ਇੱਕ ਤਾਂ ਇਹ ਅੱਗ ਵੀ ਨਹੀਂ ਬਲਦੀ।
ਚਾਚੀ ਜੀ, ਸਤਿ ਸ੍ਰੀ ਅਕਾਲ।
ਹਾਂ ਵੇ, ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਚਾਲ ਆ?
ਚੰਗਾ, ਤੂੰ ਸੁਣਾ।
ਤੇ ਬੇਬੇ ਸੱਦਦੀ ਆ।
ਵੇ ਕੰਮ ਖਤਮ ਕਰਕੇ ਆਉਣੀ ਆ, ਬੇਬੇ ਨੂੰ ਆਖਦੀ।
ਤੇ ਚਾਚਾ ਜੀ ਕਿੱਥੇ ਨੇ?
ਵੇ ਗਿਆ ਹੋਣਾ ਉੱਧਰ ਉੱਧਰ ਕੰਮ ਤੇ ਲੱਭਣ।
ਉਹਨੂੰ ਮਾੜਾ ਜਿਹਾ ਘੱਲ ਦਿਓ ਘਰੇ, ਮਿਸਤਰੀ ਲੱਗੇ ਆ, ਮਜ਼ਦੂਰ ਦੀ ਲੋੜ ਆ ਸਾਨੂੰ।
ਚੰਗਾ ਪੁੱਤ, ਜਦੋਂ ਆਂਦਾ ਵਾ ਨਾ ਉਦੋਂ ਤੇਰੇ ਵੱਲ ਭੇਜ ਦੂੰ।
ਹਾਂਜੀ ਹਾਂਜੀ, ਚਲੋ ਠੀਕ ਜੀ।
ਚੰਗਾ। ਵੇ ਮਿਕਿਆ, ਮਿਕਿਆ,
ਹਾਂ ਬੀਬੀ।
ਜਾ ਮੇਰਾ ਪੁੱਤ, ਪਿਓ ਨੂੰ ਬੁਲਾ ਕੇ ਲਿਆ।
ਮੈਂ ਪੜ੍ਹਨ ਦਿਆ ਵਾਂ।
ਵੱਡਾ ਤੂੰ ਪੜਨ ਡਿਆ, ਜਾ ਖਾਂ ਬੁਲਾ ਕੇ ਲਿਆ ਉਹਨੂੰ।
ਲਿਆਉਣਾ।
ਪੜਨ ਡਿਆ। ਇੱਕ ਤੇ ਔਂਤਰੀ ਅੱਗ ਨੀ ਬਲਣ ਡਈ ਤੇ ਬਾਲਣ ਹੀ ਗਿੱਲਾ ਵਾ।
ਚਾਚੀ ਜੀ, ਹੁਣ ਚਾਚੇ ਨੂੰ ਰਹਿਣ ਦਿਓ, ਮਜ਼ਦੂਰ ਲੱਭ ਗਿਆ ਸਾਨੂੰ।
ਹਾਂ ਪੁੱਤ। ਹਾਏ ਚੰਗਾ। ਇੱਕ ਤਾਂ ਸਾਡੀ ਕਿਸਮਤ ਹੀ ਮਾੜੀ ਆ, ਕੋਈ ਕੰਮ ਨਹੀਂ ਬਣਦਾ। ਇੱਕ ਤਾਂ ਇਹ ਅੱਗ ਨਹੀਂ ਬਲਦੀ ਤੇ ਇੱਕ ਔਂਤਰਾ ਢਿੱਡ।
ਉਹ ਕੰਮ ਨਹੀਂ ਲੱਗਣ ਡਿਆ ਅੱਜ ਤਾਂ, ਇਹ ਸਤਾਉਂਦਾ ਵਾ ਮੈਨੂੰ। ਮੈਂ ਬਚਨ ਕੋਰੇ, ਬਾਰਾਂ ਵੱਜ ਗਏ, ਕੰਜਰਖਾਨਾ ਉਦਾਂ ਰੱਖਿਆ, ਸਬਜ਼ੀ ਤੇਰੀ ਬਣਨ ਵਾਲੀ, ਕੀ ਕਰਦੀ ਨਹੀਂ ਆ?
ਤੂੰ ਵੱਡਾ ਕੰਮ ਆ, ਬਹਿ ਜਾ ਆਰਾਮ ਨਾਲ, ਤੇਰਾ ਹੀ ਸਿਆਪਾ ਕਰਨ ਡਈ ਆ।
ਕਰਨ ਦੀ ਸਿਆਪਾ, ਇੱਕ ਤੋਂ ਕੰਮ ਨਹੀਂ ਮਿਲਿਆ, ਇੱਕ ਤੂੰ ਵੱਧ ਬੋਲੀ ਜਾਨੀ ਆ ਤੂੰ।
ਨਾ ਬੋਲਾਂ ਨਾ ਤਾਂ ਹੋਰ ਕੀ ਕਰਾਂ?
ਹਾਂ।
ਹੈ ਤੈਨੂੰ ਕੰਮ ਨਹੀਂ ਮਿਲਿਆ, ਪਤਾ ਵਾ ਤੈਨੂੰ ਜਿਹੜਾ ਕੰਮ ਨਹੀਂ ਮਿਲਿਆ? ਉੱਥੇ ਬੈਠਾ ਰਿਹਾ ਤੂੰ ਤਾਸ਼ ਖੇਡਣ ਜਾਂਦਾ ਕਿਸੇ ਕੰਮ ਤੇ ਤੇ ਤੈਨੂੰ ਪਤਾ ਲੱਗਦਾ। ਉਹ ਆਏ ਹੀ ਆਖਣ ਤੈਨੂੰ ਕੰਮ ਤੇ, ਤੇ ਤੂੰ ਕਰਨਾ ਬੋੜਿਆ ਕਦੀ।
ਨਹੀਂ ਆ ਜਿਹੜਾ ਚੁੱਲ੍ਹਾ ਚੌਂਕਾ ਚੱਲਦਾ, ਤੇਰਾ ਪਿਓ ਕਰਦਾ ਕੰਮ ਅੱਗੇ? ਮੈਂ ਹੀ ਕਰਦਾ।
ਉਹ ਬਹੁਤਾ ਬੋਲੀ ਨਾ, ਸੁਣਿਆ ਨਾ, ਮੇਰੇ ਪਿਓ ਤੇ ਨਾ ਜਾਵੀਂ।
ਹੂੰ ਤੂੰ ਲੱਗਦੀ ਗੱਲ ਮੈਨੂੰ, ਡੰਡੇ ਖਾ ਹੀ ਲੈਣੇ ਮੇਰੇ ਕੋਲ ਚਾਰ ਤੂੰ।
ਖਬਰਦਾਰ ਮੇਰੇ ਪਿਓ ਨੂੰ ਕੁਛ ਕਿਹਾ ਤੇ। ਨਾ ਮੇਰੇ ਹੱਥ ਕੋਟ ਨਹੀਂ ਔਰ ਨੂੰ ਤੇਰਾ ਸਿਰ ਮਾਰ ਦੂੰ।
ਪਾੜ ਦੂੰ ਮੁੜ ਕੇ ਤੂੰ ਉੱਥੇ ਜਨਤਾ ਇਕੱਠੇ ਕਰਕੇ ਬਹਿਣਾ ਵਾ।
ਵੇ ਤੂੰ ਹੱਥ ਲਾ ਕੇ ਵਿਖਾ, ਲਾ ਹੱਥ।
ਤੇ ਜੇ ਲਾਤਾ ਤੇ ਫੇਰ?
ਵੇ ਤੂੰ ਹੱਥ ਲਾ ਕੇ ਤੇ ਵਿਖਾ, ਲਾ ਹੱਥ, ਲਾ।
ਹੂੰ ਹੂੰ
ਹੁਣ ਕਾਹਨੂੰ ਨਹੀਂ ਆਉਂਦਾ?
ਮੈਂ ਹਾਂ ਮੁੜ ਕੇ ਤੂੰ ਫੇਰ ਪੇਕੇ ਭੱਜਣਾ, ਲਾ ਦੇ, ਮੈਂ ਤੈਨੂੰ ਦੇਣਾ ਹੀ ਹੱਥ।
ਲਾ ਮੇਰੇ ਹੱਥ।
ਅੱਛਾ, ਆ ਲੈ, ਕੀ ਕਰਨਾ ਈ ਦੱਸ ਹੁਣ।
ਤੇ ਇੱਕ ਵਾਰੀ ਫੇਰ ਹੱਥ ਲਾ ਕੇ ਵਿਖਾ, ਫੇਰ ਲਾ ਹੱਥ।
ਤੇ ਆ ਲੈ।
ਨੀ ਕੁੱਤੀਏ, ਮੇਰੀ ਸੁਣ ਗੱਲ ਬਸ਼ਰਮੇ, ਨੀ ਸਾਰੀ ਉਮਰ ਤੁਹਾਡੀ ਲੰਘ ਗਈ ਆ, ਪਰ ਤੂੰ ਇਹ ਠੱਗ ਭੋਰ ਨੂੰ ਨਹੀਂ ਹਟੇ। ਨੀ ਆ ਤੇਰੀ ਉਮਰ ਹੱਥ ਲਾਉਂਦੀ ਹੈ ਤੇਰੀ, ਹੈਂ? ਲੱਖ ਲਾਹਨਤ ਤੁਹਾਡੇ।
ਉਹ ਚਾਚੀ, ਜਿਹੜੀ ਤੂੰ ਗੱਲ ਸੋਚਦੀ ਆ ਨਾ, ਉਹ ਨਹੀਂ, ਸਾਡੀ ਹੋਰ ਗੱਲ ਚੱਲਣ ਡਈ ਆ।
ਆਹੋ।
ਕਿਹੜੀ ਗੱਲ ਚੱਲਦੀ ਹੈ?
ਸਾਡੀ ਕੋਈ ਕੰਮਕਾਰ ਦੀ ਘਰ ਗੱਲ ਚੱਲਣ ਡਈ ਆ ਤੇ ਤੂੰ ਪੁੱਠੇ ਪਾਸੇ ਜਾਨੀ ਆ।
ਨਹੀਂ ਗੱਲ ਸੁਣ, ਮੈਂ ਤੈਨੂੰ ਇਹ ਗੱਲ ਦੱਸਣ ਆਈ ਸੀ, ਉਹ ਜੀ ਤੁਹਾਡੀ ਗੁਆਂਢਣ ਨਹੀਂ ਉਹ?
ਨਾ ਕਿਹੜੀ ਗਵੰਡਣ?
ਨਹੀਂ ਉਹ ਲੱਖੋ।
ਆਹੋ।
ਆਹੋ।
ਹਾਂ।
ਨਹੀਂ ਉਹ ਤੁਹਾਡੇ ਬਾਰੇ ਪੁੱਛ ਕੱਖ ਨਾ, ਨਹੀਂ ਉਹ ਤੁਹਾਡੇ ਬਾਰੇ ਬਾਬਿਆਂ ਕੋਲ ਜਾਂਦੀ ਫਿਰਦੀ ਐ।
ਹਾਏ ਨੀ, ਇਹ ਕੁੱਤੀ ਤੇ ਰੱਖੇ ਜਾਣ।
ਪਤਾ ਨਹੀਂ ਹੂੰ ਨਹੀਂ ਕਿ ਨਹੀਂ ਕਿੱਥੇ ਉਹ ਟੂਣੇ ਟੋਟਕੇ ਕਰਵਾਉਂਦੀ ਫਿਰਦੀ ਆ ਤੁਹਾਡੇ ਘਰ ਬਦਲੇ, ਕਹਿੰਦੇ ਵੀ ਇਹਨਾਂ ਦਾ ਕੰਮ ਨਾ ਚੱਲੇ, ਤਾਂ ਹੀ ਤੁਹਾਡਾ ਕੰਮ ਬੰਨਿਆ ਉਹਨੇ।
ਨਾ ਕੀ ਕਹਿੰਦੀ ਸੀ ਸਾਡੇ ਬਾਰੇ?
ਸਾਡਾ ਇਹੋ ਸਿਆਪਾ ਫਿਰ ਹੋਣ ਡਿਆ ਈ ਓ।
ਆਹ
ਮੈਨੂੰ ਵੀ ਸ਼ੱਕ ਸੀ ਨਾ। ਚਤਰੋ, ਹੋਰ ਦੱਸ, ਉਹ ਮੇਰੇ ਬਾਰੇ ਕੀ ਕਹਿੰਦੀ ਕੁੱਤੀ?
ਨਹੀਂ ਸ਼ੱਕ ਨਹੀਂ ਆ, ਉਹ ਕਰਦੀ ਆ ਕੁੱਤੀਏ ਸਾਰੇ ਕੰਮ ਇਹ, ਤੂੰ ਤਾਂ ਹੈਗੀ ਆ ਭੋਲੀ।
ਹਾਏ
ਤੇ ਮੈਂ ਏਦਾਂ ਕਰ, ਗੱਲ ਸੁਣ ਵੇ, ਗੱਲ ਸੁਣ ਤੇ ਪੁੱਤ ਮੇਰੀ ਗੱਲ ਤੇ ਨਾ ਗੌਰ ਕਰਿਓ, ਉਹ ਜਿੰਨੇ ਵੀ ਕਾਰੇ ਕਰਾਉਂਦੀ ਉਹ ਲੱਖੋਂ ਕਰਾਉਂਦੀ ਆ।
ਠੀਕ ਆ ਚਾਚੀ,
ਅੱਛਾ ਆਹੋ
ਹਾਏ
ਠੀਕ ਆ ਚਾਚੀ।
ਆਹੋ, ਮੇਰਾ ਕੰਮ ਸੀ ਤੀਲੀ ਲਾਉਣਾ, ਤੀਲੀ ਮੈਂ ਲਾ ਚੱਲੀ ਐ ਤੇ ਅੱਗ ਆਪੇ ਮੱਚ ਜਾਣੀ ਆ।
ਨੀ
ਚੱਲ ਨੀ ਚਤਰੋ।
ਨੀ ਲੱਖੋ, ਨੀ ਪਖੰਡੀ ਸਾਧ ਦੀਏ ਚੇਲੀਏ, ਨੀ ਤੇਰਾ ਬੇੜਾ ਗਰਕ, ਨੀ ਤੇਰਾ ਕੱਖ ਨਾ ਰਵੇ, ਨੀ ਮੇਰੇ ਘਰ ਪੱਟਣ ਵਾਲੀਏ।
ਲੜਾਈ ਪਾਉਣੀ ਆਂਟੀ ਆ ਗਈ।
ਹੈਂ ਹੈਂ ਮੈਂ ਕੀ ਆਖਿਆ ਜੀ?
ਕੁਛ ਨੀ।
ਹੈਂ,
ਚੱਲ ਕੋਈ ਗੱਲ ਨੀ, ਬਹਿ ਜਾ।
ਦੁਨੀਆ ਚੰਦ ਤੇ ਪਹੁੰਚ ਗਈ ਆ, ਪਰ ਤੁਹਾਡੇ ਘਰੋਂ ਕੰਜਰੋਂ ਲੜਾਈ ਨਹੀਂ ਗਈ ਹੈ। ਸ਼ਰਮ ਦਾ ਘਾਟਾ, ਕੰਧਾਂ ਦੇ ਕੰਨ ਹੁੰਦੇ ਆ, ਲੋਕ ਕੰਜਰ ਕੇ ਕੋਠੇ ਚੜ ਕੇ ਵੇਖਣ
ਮੇਰੇ
ਆਏ ਹਾਏ
ਡਏ ਆ।
ਮੰਮੀ ਨੂੰ ਨਾ ਮਾਰ, ਪਾਪਾ ਵੀ ਮਾਰਦਾ ਮੇਰੇ, ਮਾਰੀ ਜਾਂਦਾ।
ਭੈਣੇ, ਮੈਂ ਤੈਨੂੰ ਕੀ ਕਿਹਾ ਵਾ?
ਨਹੀਂ ਤੂੰ ਜੁੱਤੀਆਂ ਖਾਣ ਵਾਲਾ ਕੰਮ ਕਰਦੀ ਆ। ਕਿੱਥੇ ਬੱਗਾ?
ਅੰਦਰ ਹੀ ਆ।
ਅੰਦਰ ਗਿਆ ਹੀ।
ਵੇ ਬੱਗਿਆ, ਉਰੇ ਆ, ਤੁਰ ਪਾਗਾ ਇੱਧਰ ਆ, ਮੇਰੀ ਗੱਲ ਸੁਣ ਲ।
ਹਾਂ ਬੀਬੀ, ਕੀ ਹੋਇਆ? ਤੂੰ ਬੜਾ ਭੂਸਰੀ ਫਿਰਦੀ ਹਾਥੀ ਵਰਗੂ।
ਜੰਮਣ ਨਾ ਬੜਾ ਪੂਰਾ ਜੰਮ ਪੈਂਦਾ ਕਦੇ। ਇੱਧਰ ਗੱਲ ਸੁਣ ਮੇਰੀ, ਸਿਰ ਨਾ ਮਾਰ। ਮੈਂ ਸਭ ਕੁਝ ਅੱਖੀ ਵੇਖਿਆ। ਜਿਹੜੀ ਉਹ ਨਾ ਬਚਨੋਂ ਪੁਆੜੇ ਪਾਉਣੀ ਪੁੱਠਿਆਂ ਪੈਰਾਂ ਵਾਲੀ, ਉਹੀਓ ਸਾਰਾ ਦਿਨ ਤੁਹਾਡੀਆਂ ਘਰ ਦੀਆਂ ਗੱਲਾਂ, ਤੇਰੀਆਂ ਝੁੱਡੂਆ ਗੱਲਾਂ, ਤੇਰੀਆਂ ਗੱਲਾਂ ਨਹੀਂ, ਤੇਰੀ ਜ਼ਬਾਨ ਨੇ ਡੇਢ ਫੁੱਟ ਚੱਲਦੀ ਨਾ, ਕਦੇ ਦਿਮਾਗ ਸੋਚਿਆ ਕਦੇ? ਉਹ ਜਿਹੜੀ ਬਚਨੋਂ ਨਾ, ਉਹ ਸਾਰਾ ਦਿਨ ਤੁਹਾਡੀਆਂ ਘਰ ਦੀਆਂ ਗੱਲਾਂ ਸੁਣ ਕੇ ਉਹ ਬਾਬੇ ਦੇ ਕੋਲ ਜਾਂਦੀ ਉਹ।
ਸਾਡੀਆਂ ਗੱਲਾਂ ਸੁਣ ਕੇ?
ਆਹੋ, ਉਹ ਧਾਗੇ ਤਵੀਤ ਕਰਾ ਕੇ ਉਹ ਤੁਹਾਡੇ ਪਿੱਛੇ ਪਈ ਆ।
ਹੇ ਭਗਵਾਨ,
ਹੈ ਤੁਸੀਂ ਇੱਕ ਪੌੜੀ ਚੜ੍ਹਦੇ, ਦਸਵੀਂ ਪੌੜੀ ਤੇ ਤਾਂ ਪੌੜੀ ਤੇ ਤਰਾਮ ਦੇ ਲਈ ਥੱਲੇ ਐਂ ਡਿੱਗਦੇ ਜੋ ਜਿਵੇਂ ਕਦੇ ਕੁੱਤੇ ਨੂੰ ਦੌਰੇ ਪੈਂਦੇ ਆ।
ਡੈਡੀ ਨੂੰ ਪੈਂਦੀ ਦੌੜੇ, ਡੈਡੀ
ਤੂੰ ਠੀਕ ਕਹਿਨੀ ਆ,
ਹੈ
ਨੂੰ।
ਤੂੰ ਠੀਕ ਕਹਿਨੀ ਆ।
ਚੁੱਪ ਕਰ।
ਆਹੋ, ਤੇ ਇਸ ਤਰ੍ਹਾਂ ਮੇਰੀ ਗੱਲ ਮੰਨ, ਇਹ ਤੁਸੀਂ ਨੇ ਬਾਬੇ ਦੇ ਕੋਲ ਜਾ ਕੇ ਤੇ ਮਾੜਾ ਮੋੜ ਕਦੇ
ਮੈਨੂੰ ਵੀ।
ਸੁਣ ਲੈ ਗਵਾਂਢਣ ਦੀਆਂ ਕਰਤੂਤਾਂ, ਗੱਲਾਂ ਕਰਦੀ ਆਂ।
ਹਾਂਜੀ, ਮੈਂ ਸੁਣਦੀ ਪਈ ਆ।
ਕੋਈ ਨਹੀਂ ਬੀਬੀ, ਤੇਰੀ ਗੱਲ ਸਹੀ ਨਿਕਲੇ ਅੱਜ, ਵੇਖੀ। ਚਲੋ ਲੜਾਇਆ ਆ, ਚਲੀਏ।
ਪਾਪਾ ਮੇਰਾ ਝੱਗਾ ਰਹਿ ਗਿਆ।
ਇਧਰ ਨੀ ਕੁੜੇ ਅਤਰੋ, ਤੇਰੀਆਂ ਵੇਖ ਕੁੜੇ ਚਤਰਾਈਆਂ, ਕਿਹੜਾ ਘਰ ਨਹੀਂ ਛੱਡਿਆ ਜਿੱਥੇ ਪਾਈਆਂ ਕੁੜੇ ਲੜਾਈਆਂ। ਤੇ ਮੇਰਾ ਕੰਮ ਆ ਲੂਤੀ ਲਾਉਣਾ, ਲੂਤੀ ਲਾ ਚੱਲੀ ਆ। ਹੁਣ ਅਤਰੋ ਵੇਖੀ ਇਹਨਾਂ ਦੇ ਘਰ ਦੇ ਕਿਵੇਂ ਭਾਂਬੜ ਮੱਚਦੇ।
ਆ। ਉਹਨੇ ਕਿਹਾ ਵਾ ਕਿ ਆ ਸੌਕਣ ਜਿਹੜੀ ਬਣੀ ਫਿਰਦੀ ਮੇਰੀ ਹੈ, ਟੂਣੇ ਟੱਪੇ ਕਰਦੀ ਓ, ਬਾਬੇ ਕੋਲ ਜਾਂਦੀ ਆ।
ਹੂੰ
ਆ ਪਰਸੋਂ ਹੀ ਨਾ ਬੂਹੇ ਤੇ ਕੱਟਿਆ ਹੋਇਆ ਨਿੰਬੂ ਤੇ ਸੱਤ ਮਿਰਚਾਂ ਮਿਲੀਆਂ ਨੇ। ਮੈਨੂੰ ਤੇ ਪੱਕਾ ਲੱਗਦਾ ਕਿ ਐਸੀ ਕੰਜਰੀ ਦਾ ਕੰਮ ਹੀ। ਤੇ ਤੂੰ ਵੀ ਕੰਨ ਖੋਲ ਕੇ ਸੁਣ ਲੈ ਵੇ, ਖਬਰਦਾਰ ਜੇ ਲੋਲੇ ਨਾਲ ਖੇਡਣ ਗਿਆ ਤਾਂ।
ਬੀਬੀ, ਉਹ ਤੇ ਮੇਰਾ ਯਾਰ ਆ, ਮੈਂ ਲੋਲੇ ਨਾਲ ਖੇਡਣਾ ਵਾ।
ਤੇਰਾ ਤੂੰ ਨਹੀਂ ਖੇਡਣਾ ਵੇ, ਤੂੰ ਮੈਨੂੰ
ਉਹ ਚੱਲ ਜਾਣ ਦੇ।
ਕੀ ਜਾਣ ਦਵਾਂ? ਨਾ ਜਾਣ ਦਵਾਂ।
ਚੱਲ ਤੂੰ ਹੁਣ ਏਦਾਂ ਕਰ, ਚਾਹ ਦਾ ਮੈਨੂੰ ਸਵਾਦ ਲੈਣ ਦੇ। ਕੀ ਪਾਇਆ ਚਾਹ 'ਚ? ਬਹੁਤੀ ਸਵਾਦ ਬਣੀ ਆ ਉਹਦੇ।
ਵੱਡਾ ਚਾਹ ਦਾ ਸਵਾਦ ਨਾ, ਉਸ ਕੰਜਰੀ ਨੂੰ ਜਾ ਕੇ ਸਿਆਪਾ ਕਰ, ਉਹ ਜਿਹੜੀ ਟੂਣੇ ਟੇਪੇ ਕਰਦੀ ਐ, ਕੰਮ ਨਹੀਂ ਚੱਲਦਾ।
ਓਏ ਉਹ ਚਾਹ ਪੀ ਲੈਣ ਦੇ, ਬਾਅਦ ਚ ਕਰਦੇ ਉਹਨਾਂ ਨਾਲ ਵੀ ਗੱਲ, ਚਾਹ ਤੇ ਪੀ ਲੈਣ ਦੇ। ਤੈਨੂੰ ਮੈਂ ਦੱਸਾਂ, ਹੁਣ ਉਹਨਾਂ ਦੇ ਘਰ ਨਹੀਂ ਜਾਣਾ।
ਉਹ ਮੈਂ ਤੇਰੇ ਮਕਾਨ ਨਾ ਜਾਵਾਂ।
ਕੋਈ ਗੱਲ ਨਹੀਂ, ਹੁਣ ਤੇ ਮਕਾਨ ਨਹੀਂ ਜਾਣਾ, ਬਾਅਦ ਚ ਇਹ ਤੇਰੀ ਮੈਂ ਲੱਤਾਂ ਤੋੜਨੀਆਂ, ਵੇਖੀ ਕਿੱਦਾਂ।
ਨੀ ਕੁੱਤੀਏ, ਕੀ ਭੌਂਕਦੀ ਆ? ਜਾਦੂ ਟੂਣੇ ਤੇ ਤੂੰ ਕਰਦੀ ਆ, ਅਸੀਂ ਥੋੜੀ ਕਰਦੇ ਆ। ਵੇ ਲੋਲੇ, ਵੇ ਛੇਤੀ ਇੱਧਰ ਆ। ਵੇ ਲੋਲੇ ਦੇ ਬਾਪੂ, ਛੇਤੀ ਇੱਧਰ ਆ। ਆ ਰੰਡੀ ਨੇ ਕੀ ਖਲਾਰਾ ਪਾਇਆ ਸਾਡੇ ਬਾਰੇ, ਚੁਗਲੀਆਂ ਕਰਨ ਡਈ ਆ।
ਕੀ ਆਂਦੀ ਏ?
ਕਹਿੰਦੀ ਆ ਵੀ ਜਾਦੂ ਟੂਣੇ ਕਰਦੀ ਆ। ਅਸੀਂ ਕਾਹਦੇ ਜਾਦੂ ਟੂਣੇ ਕਰਦੇ ਆ? ਆਂਡੇ ਲੱਡੂ ਇਹ ਸਾਡੇ ਘਰ ਸੁੱਟ ਕੇ ਜਾਂਦੇ।
ਕੰਜਰੀਏ, ਨੀ ਤੇਰਾ ਰਵੇ ਕੱਖ ਨਾ, ਨੀ ਤੇਰੇ ਮਰ ਜਾਣ।
ਆਪਨੇ ਤੇਰੇ ਨਿੰਬੂ ਵੀ ਟੁੱਟ ਕੇ ਗਈ।
ਨਿੰਬੂ ਇਹ ਤਾਂ ਵੰਨ ਸਵੰਨੇ ਜਾਦੂ ਟੂਣੇ ਕਰਦੀ ਆ।
ਪਹਿਲਾਂ ਲਿਆ ਬਹੁਤਾ ਬਕਵਾਸ ਨਾ ਕਰ।
ਨੀ ਤੂੰ ਬਕਵਾਸ ਨਾ ਕਰ।
ਚੱਲ ਪਾਛੀ ਮੂੰਹ ਨਾ ਹੋਵੇ
ਤੇ ਮੁੰਡੇ ਦੇ ਨਾਲ ਖੇਡਣ ਜਾਂਦਾ, ਮੈਂ ਤੇਰੀਆਂ ਲੱਤਾਂ ਭੰਨ ਦੇਣੀਆਂ ਨੇ।
ਮੈਂ ਵੀ ਭੰਨੂਗਾ।
ਓਏ ਇਹ ਲੱਤਾਂ ਬਾਅਦ ਬਣੀ, ਪਰ ਪਾਥੀ ਮਾਰ ਹੈ
ਲੈ ਹੁਣੇ ਮਾਰਦੀ।
ਬੀਬੀ, ਤੂੰ ਹੀ ਮਾਰਿਆ ਇਹਨਾਂ ਦੇ।
ਲਿਆ ਵੇ ਪੁੱਤ ਲਿਆ, ਵੇ ਤੁਹਾਡਾ ਰਵੇ ਕੱਖ ਨਾ।
ਪਾਪਾ, ਤੂੰ ਵੀ ਉੱਤੇ ਚੜ ਕੇ ਮਾਰ।
ਓ ਤੇਰੀ ਮਾਂ ਉੱਚੀ ਆ।
ਮਾਂ ਉੱਚੀ ਆ।
ਓਏ ਕੰਧ।
ਕੰਧ।
ਆਹੋ।
ਚੁੱਕ ਬਾਹਰ ਬਾਹਰ ਬਾਹਰ।
ਜਿਹੜੀਆਂ ਸਾਡੇ ਘਰੇ ਹਾਂ ਕਲੇਸ਼ ਪਾਇਆ ਈ।
ਉਹ ਉਹ ਲੱਗੇ ਬੱਗੇ ਘਰ ਜਾਂ ਲੜਾਈ ਹੋ ਗਈ ਯਾਰ, ਜੋੜਾ ਪੈ ਗਿਆ ਈ ਓਏ। ਉਹ ਗੁਰੀ ਯਾਰ, ਪੁਲਿਸ ਲੈ ਗਿਆ, ਅਸੀਂ ਗਏ।
ਤੈਨੂੰ ਮੈਂ ਦੱਸਾਂ, ਲੱਗ ਗਿਆ ਮੇਰੇ, ਲੱਗ ਗਿਆ, ਲੱਗ ਗਿਆ ਮੇਰੇ, ਲੱਗ ਗਿਆ, ਲੱਗ ਗਿਆ, ਲੱਗ ਗਿਆ ਓਏ।
ਉਹ ਤੁਸੀਂ ਕੀ ਰੋਜ਼ ਦਾ ਪੰਗਾ ਪਾਇਆ ਵਾ?
ਓਏ।
ਬਸ ਕਰੋ ਭਰਾਵੋ ਤੁਸੀਂ, ਉਹ ਭਰਾ ਬਸ ਕਰ ਯਾਰ ਕਸ਼ਮੀਰ ਸਿੰਘ ਤੂੰ ਉਹ ਤੁਸੀਂ।
ਕਦੀ ਕਿਸੇ ਦੀ ਕੁਕੜੀ ਚੁੱਕ ਲਈ ਤੁਸੀਂ, ਕਿਸੇ ਦੀ ਬੱਕਰੀ ਚੁੱਕ ਲਈ। ਆ ਘਰ ਦੀ ਮੇਰੀ ਕੋ ਤੁਸੀਂ ਦੋ ਹਜ਼ਾਰ ਰੁਪਈਆ ਲੈ ਗਏ ਜੇ। ਮੈਂ ਲੱਗਾ ਪੰਚਾਇਤ ਸੱਦਣ।
ਆਹ ਹੈ ਪੰਚਾਇਤ ਬਣਾਉਣ ਲੱਗੇ, ਮਤਲਬ ਕੋਈ ਸਾਡੇ ਕਾਰਡ ਕੂਡ ਬਣਾ ਕੇ ਦੇਣੇ, ਕੋਈ ਸਰਕਾਰੀ ਸਕੀਮ ਆਈ ਆ?
ਜਿਹੜੇ ਕੰਮ ਕੀਤੇ ਨਾ ਉਹਨਾਂ ਨੇ, ਉਹ ਦੱਸਣਾ ਵਾ ਪੰਚਾਇਤ ਨੂੰ। ਆਧਾਰ ਕਾਰਡ ਬਣਨ ਲੱਗੇ ਆ।
ਆ ਚਲੋ ਸਨਮਾਨ ਤਾਂ ਕਰਨਾ ਚਾਹੀਦਾ ਵੈਸੇ। ਹਾਂ ਤੂੰ ਕੀ ਆਨਾ ਓਏ?
ਸਨਮਾਨ ਤੇ ਇਹਨਾਂ ਦਾ ਅੱਜ ਹੋਊਗਾ। ਆ ਬੈਠੀ ਨਾ ਜਿਹੜਾ ਚੌਲਾ ਰੰਗਾ ਜਿਹਾ ਪਾ ਕੇ, ਵੇਖੀ ਇਹਦੀ ਲੱਸੀ ਬਣਦੀ, ਇਹਨੇ ਸਾਡਾ ਘਰ ਪੱਟਦਾ।
ਹਾਂ ਮੇਰੀ ਸੁਣ ਲੈ
ਬਾਬਾ ਲੜਾਈ ਕਰਾਉਣ ਆਪਣੇ ਘਰੇ।
ਨਾ ਪੁੱਤਰਾ ਫਿਕਰੀ ਨਾ ਕਰ ਤੂੰ।
ਇਹਨੇ ਤੇ ਘਰ ਘਰ ਵਿੱਚ ਅੱਗ ਲਾਈ ਹੋਈ ਆ। ਸਾਡੇ ਘਰ ਵੀ ਅੱਗ ਲਾਤੀ, ਇੱਧਰ ਵੀ ਲਾਤੀ, ਅਜੇ ਪਤਾ ਨਹੀਂ ਕਿੰਨੇ ਕ ਘਰਾਂ 'ਚ ਅੱਗ ਲਾਈ ਹੋਊਗੀ, ਅਜੇ ਪਤਾ ਨਹੀਂ ਕਿੰਨੇ ਕ ਘਰਾਂ 'ਚ ਲਾਉਣੀ ਇਹਨੇ। ਵੇ ਮਰ ਜੇ, ਤੇਰੇ ਕੋਲ ਸਹੀ ਤਰ੍ਹਾਂ ਖਲੋਤਾ ਨਹੀਂ ਜਾਂਦਾ। ਐ ਤੈਨੂੰ ਕਿਹਾ ਸੀ ਨਾ ਨਾਲ ਲੈ ਕੇ ਆ।
ਇਹ ਵਾਰਾ ਹੀ ਤੜਫੀ ਜਾਂਦਾ।
ਚੁੱਪ ਕਰਕੇ ਤੇ ਬਹਿ ਜਾ।
ਸਾਡੀ ਤੇ ਨੇ ਪਾਸੋਂ ਪਾਸੀ ਕਰਵਾਤੀ ਆ।
ਮੈਨੂੰ ਤੇ ਭਰਾਵਾ ਜਿਹੜੇ ਫੋਨ ਆ ਰਹੇ ਆ ਰੇੜੀ ਦੇ ਉੱਤੇ ਗੇੜਿਆਂ ਦੇ, ਹੁਣ ਮੈਂ ਕਿੱਦਾਂ ਲਾਵਾਂ? ਮੇਰਾ ਸਾਰਾ ਰੇੜੀ ਤੇ ਸਮਾਨ ਲਾ ਕੇ ਲੈ ਗਈਆਂ ਏ, ਨਾਲੇ ਰਾਸ ਲੈ ਗਈਆਂ, ਨਾਲੇ ਰੇੜੀ ਲੈ ਗਈਆਂ।
ਆਹੋ ਰਾਸ ਕੜੀ ਪੰਜਾਹ ਹਜ਼ਾਰ ਦੀ ਸੀ, ਦੋ ਹਜ਼ਾਰ ਦਾ ਤੇਰਾ ਸਮਾਨ ਨਹੀਂ ਵਿਕਿਆ, ਰੇੜੀ ਤੇਰੀ ਉੱਥੇ ਲੱਗੀ ਉਹ ਮੋੜ ਤੇ।
ਭਰਾਵਾ ਵਾਧੂ ਬੱਟੇ ਸੀ, ਸਾਰੇ ਲੈ ਗਈਆਂ ਵਾ।
ਲੈ ਗਈਆਂ ਸਾਰੇ ਤੇਰੇ।
ਠੀਕ ਕਹਿੰਦਾ ਵਾ, ਚੋਰੀ ਕੀਤੀ ਤੇ ਤਾਂ ਹੀ ਉਹ ਕਹਿਣ ਡਿਆ ਵਾ।
ਉਹਦਾ ਸਾਰਾ ਮਸ਼ਾਨ ਲੈ ਗਈਆਂ ਵਾ।
ਚਲੋ ਹੁਣ ਤੁਸੀਂ ਛੱਡੋ, ਤੂੰ ਦੱਸ ਕੀ ਆ ਨਹੀਂ ਹੈਗੇ।
ਉਹ ਸਾਡੀ ਤੇ ਨਾ ਛਿੱਤਰਾ ਛਿੱਤਰੇ ਕਰਵਾਤੀ, ਅਸੀਂ ਤਾਂ ਦੋਵੇਂ ਪਾਸੋਂ ਪਾਸੀ ਹੋ ਪਏ ਆ।
ਅੱਛਾ
ਇਹਨੇ ਇੱਥੇ ਮਾਰੀ ਆ ਮੇਰੇ, ਹਾਂ ਪਾਠੀ। ਇਹਨੇ ਲੜਾਈ ਕਰਾਈ ਇਹਨੇ ਇਹਨੇ।
ਉਹਨੇ ਮਾਰੀ ਆ?
ਸਾਡੇ ਘਰ 'ਚ ਤੇ ਇਹਨੇ ਪੂਰੀ ਅੱਗ ਲਾਈ ਹੋਈ ਆ।
ਹਾਲੇ ਤੱਕ ਨਹੀਂ ਬੁਝੀ।
ਮੈਂ ਤੇ ਸਾਰੀਆਂ ਗੱਲਾਂ ਸੁਣ ਕੇ ਇੱਕ ਹਿਸਾਬ ਲਾਇਆ।
ਕਸ਼ਮੀਰ ਸਿੰਘ, ਕੀ ਗੱਲ ਹੋਈ ਆ? ਇਹਨਾਂ ਨੇ ਬਹੁਤ ਪਿੰਡ ਦੇ ਵਿੱਚ ਚੋਰੀ ਦਾ ਰੌਲਾ ਪੈਣ ਡਿਆ ਵਾ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਗੱਲ ਏਦਾਂ ਜੀ, ਕਿਸੇ ਦੀ ਕੁਕੜੀ ਚੁੱਕ ਲਈ, ਕਿਸੇ ਦੀ ਬੱਕਰੀ ਚੁੱਕ ਲਈ, ਕਿਸੇ ਦੀ ਰੇਹੜੀ ਚੁੱਕ ਲਈ। ਆ ਮੇਰੀ ਘਰ ਦੀ ਕੋ ਦੋ ਹਜ਼ਾਰ ਰੁਪਈਆ ਲੈ ਗਈਆਂ।
ਸਰਪੰਚ ਸਾਹਿਬ ਜੀ, ਇਹਨਾਂ ਤੇ ਘਰ ਘਰ ਅੱਗ ਲਾਈ ਹੋਈ ਆ। ਅੱਜ ਸਾਨੂੰ ਇਨਸਾਫ ਚਾਹੀਦਾ ਵਾ।
ਓਏ ਚੁੱਪ, ਵੱਡੀ ਤੂੰ ਇਨਸਾਫ ਵਾਲੀ। ਅੱਜ ਜਿੰਨਾ ਤੁਸੀਂ ਚੋਰ ਕਹਿਣ ਡਈਆਂ ਨਾ, ਇਹ ਦੇਵੀਆਂ ਨੇ, ਦੇਵੀਆਂ।
ਦੇਵੀਆਂ?
ਹਾਂ।
ਭਾਊ ਤੂੰ ਕਿੱਦਾਂ ਦੀਆਂ ਕਮਲੀਆਂ ਗੱਲਾਂ ਕਰੀ ਜਾਂਦਾ? ਸਾਰਾ ਪਿੰਡ ਥੂ ਥੂ ਕਰਦਾ ਫਿਰਦਾ ਤੇ ਤੂੰ ਆਨਾ ਇਹ ਦੇਵੀਆਂ ਵਾ। ਹੈਂ, ਕੀ ਹੋ ਗਿਆ ਤੇਰੀ ਮੱਤ ਨੂੰ?
ਆ ਡੈਡੀ ਡੈਡੀ ਤੂੰ ਨਹੀਂ ਬੋਲਦਾ, ਕੱਛਾ ਲੈ ਗਈਆਂ ਮੇਰਾ।
ਆਓ ਹਾਂ, ਮੁੰਡਾ ਮੇਰਾ ਨਹਾਉਣ ਡਿਆ, ਕੱਪੜੇ ਲੈ ਗਈਆਂ ਵੇ।
ਕਪੂਰ ਸਿੰਘ ਜੀ, ਮੈਂਬਰ ਪੰਚਾਇਤ ਸਾਹਿਬ, ਅਜੈ ਸਿੰਘ ਜੀ, ਕੀ ਕਰਨਾ ਹੁਣ ਇਹਨਾਂ ਦਾ ਆਪਾਂ?
ਇਹਨਾਂ ਬੀਬੀਆਂ ਨੇ ਤਾਂ ਸਾਰੇ ਪਿੰਡ ਨੂੰ ਚੱਕਰਾਂ 'ਚ ਪਾਇਆ।
ਤੇ ਫਿਰ ਇਹਨਾਂ ਨੂੰ ਆਪਾਂ ਹੁਣ
ਸਖਤ ਪੈਰਵਾਈ ਕਰਨੀ ਚਾਹੀਦੀ ਆ।
ਸਖਤੀ ਨਾਲ ਫਿਰ ਵਰਤੀਏ।
ਸਰਪੰਚ ਸਾਹਿਬ, ਇਹਨਾਂ ਦਾ ਜਿੱਦਾਂ ਇਹ ਕਰਦੀਆਂ ਨਾ ਇਹਨਾਂ ਨੇ, ਇਹਨਾਂ ਦਾ ਪੂਰਾ ਡੰਡ ਦੇਣਾ ਚਾਹੀਦਾ ਇਹਨਾਂ ਨੂੰ।
ਜਿਹੜੇ ਪੈਸੇ ਲੈ ਗਈਆਂ ਉਹ ਜਿਹੜੇ ਪੈਸੇ ਲੈ ਗਈਆਂ ਵਾ।
ਜਿਹੜਾ ਸਾਰੀ ਪਿੰਡ ਵਕਤ ਪਾਇਆ ਇਹਨਾਂ ਨੇ।
ਹਾਂਜੀ ਕਸ਼ਮੀਰ ਸਿੰਘ ਜੀ, ਮੈਂਬਰ ਪੰਚਾਇਤ ਸਾਹਿਬ, ਹੁਣ ਪੁਲਿਸ ਨੂੰ ਆਪਾਂ ਬੁਲਾ ਲਈਏ।
ਹਾਂਜੀ ਹਾਂਜੀ,
ਸਾਰੇ ਸਹਿਮਤ ਜੇ?
ਸਾਰੇ ਪਿੰਡ ਵਕਤ ਪਾਇਆ, ਬੁਲਾਓ ਜੀ।
ਚਲੋ ਠੀਕ ਆ, ਆ ਲਓ ਮੈਂ ਫੋਨ ਕਰ ਦੇਣ ਲੱਗਾ ਤੇ ਹੁਣੇ ਹੀ ਦੱਸ ਦਿੰਦਾ। ਐਸਐਚਓ ਸਾਹਿਬ, ਬੇਨਤੀ ਹੈ ਕਿ ਸਾਡੇ ਪਿੰਡ ਵਿੱਚ
ਬਹੁਤ ਚੋਰਾਂ ਨੇ ਗੰਦ ਪਾਇਆ, ਜਿਹੜਾ ਕਿ ਥਾਂ ਥਾਂ ਚੋਰੀਆਂ ਬਹੁਤ ਕੀਤੀਆਂ। ਇਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਆਪਣੇ ਮੁਲਾਜ਼ਮ ਘਲਾ।
ਪਾਪਾ, ਪੁਲਿਸ ਆ ਗਈ।
ਸਰਪੰਚ ਸਾਹਿਬ।
ਉਹ ਮੁਲਾਜ਼ਮ ਸਾਹਿਬ, ਉਹ ਮੈਨੂੰ ਵੀ ਲੈ ਜਾ ਸਾਰੇ ਜ਼ੁਲਮਾਂ 'ਚ, ਮੈਂ ਵੀ ਪੂਰਾ ਸਾਥ ਦਿੱਤਾ। ਆ ਫੜੀ ਮੈਨੂੰ। ਉਹ ਨਹੀਂ ਮੈਂ ਮੈਨੂੰ ਫੜ।
ਅਤਰੋ ਚਤਰੋ ਦੋਵੇਂ ਭੈਣਾਂ, ਭੈਣਾਂ ਕਾਦੀਆਂ ਦੋਵੇਂ ਡੈਣਾ। ਅਤਰੋ ਚਤਰੋ ਦੋਵੇਂ ਭੈਣਾਂ, ਭੈਣਾਂ ਕਾਦੀਆਂ ਦੋਵੇਂ ਡੈਣਾ। ਲੋਕਾਂ ਦੇ ਨਾਲ ਮਾਰਨ ਠੱਗੀਆਂ, ਪਾਉਂਦੀਆਂ ਝਗੜੇ ਛੇੜੇ। ਅਤਰੋ ਤੇ ਚਤਰੋ ਦਿੰਦੀਆਂ ਪੁੱਠੇ ਗੇੜੇ। ਅਤਰੋ ਤੇ ਚਤਰੋ ਹਾਏ ਦਿੰਦੀਆਂ ਪੁੱਠੇ ਗੇੜੇ। ਅਤਰੋ ਤੇ ਚਤਰੋ। ਖੋਲ ਕੇ ਲੈ ਜਾਣ ਕਿਸੇ ਦੀ ਬੱਕਰੀ, ਉਹ ਰਹਿਣ ਕਮਾਉਂਦੀਆਂ ਸਭ ਦੀ ਚੱਕਰੀ, ਸਭ ਦੀ ਚੱਕਰੀ, ਸਭ ਦੀ ਚੱਕਰੀ। ਖੋਲ ਕੇ ਲੈ ਜਾਣ ਕਿਸੇ ਦੀ ਬੱਕਰੀ, ਰਹਿਣ ਕਮਾਉਂਦੀਆਂ ਸਭ ਦੀ ਚੱਕਰੀ। ਕੁੱਕੜੀਆਂ ਚੁੱਕ ਕੇ ਲੈ ਜਾਣ ਏਦਾਂ ਫੇਰ ਨਾ ਲੱਗਦੀਆਂ ਨੇੜੇ। ਅਤਰੋ ਤੇ ਚਤਰੋ ਦਿੰਦੀਆਂ ਪੁੱਠੇ ਗੇੜੇ। ਅਤਰੋ ਤੇ ਚਤਰੋ ਮੈਂ।